ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Meri Class ਦੇ ਵਿੱਚ। Meri Class channel ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਇੱਥੇ ਤੁਹਾਨੂੰ ਸਾਰੇ ਪੰਜਾਬੀ ਦੇ, ਸਾਇੰਸ ਦੇ ਸਾਰੇ ਚੈਪਟਰ ਇੱਥੇ ਮਿਲਣਗੇ, ਉਹਨਾਂ ਦਾ ਸੋਲੂਸ਼ਨ ਮਿਲੇਗਾ, ਠੀਕ ਹੈ। ਤਾਂ ਅੱਜ ਬੱਚਿਓ ਆਪਾਂ ਕਰਨ ਜਾ ਰਹੇ ਹਾਂ, ਆਪਣੇ ਕੋਲ ਹੈ ਜੀ ਜਮਾਤ ਅੱਠਵੀਂ, ਤਾਂ ਅੱਠਵੀਂ ਜਮਾਤ ਦਾ ਤੀਸਰਾ ਪਾਠ ਕਰਨਾ ਆਪਾਂ ਨੇ ਪੰਜਾਬੀ ਦਾ, ਛਿੰਝ ਛਿਰਾਹਾਂ ਦੀ। ਇਹ ਜਿਹੜਾ ਪਾਠ ਹੈ ਛਿੰਝ ਛਿਰਾਹਾਂ ਦੀ, ਇਸ ਦੇ ਨਾਲ ਸੰਬੰਧਿਤ ਜੋ ਵੀ ਪ੍ਰਸ਼ਨ ਉੱਤਰ ਦਿੱਤੇ ਹੋਏ ਨੇ, ਸਾਰਾ ਬੁੱਕ ਵਰਕ ਇਸ ਕਲਾਸ ਦੇ ਵਿੱਚ ਆਪਾਂ ਨੇ ਅੱਜ ਪੂਰਾ ਕਰ ਲੈਣਾ ਹੈਗਾ, ਠੀਕ ਹੈ। ਤਾਂ ਇਹ ਜੋ ਪਾਠ ਹੈਗਾ ਛਿੰਝ ਛਿਰਾਹਾਂ ਦੀ, ਇਹ ਅਮਰੀਕ ਸਿੰਘ ਦਿਆਲ ਦੁਆਰਾ ਲਿਖਿਆ ਹੋਇਆ ਹੈ, ਠੀਕ ਹੈ। ਤੁਹਾਡੀ ਪੰਜਾਬੀ ਦੀ ਪਾਠ ਪੁਸਤਕ ਦੇ ਵਿੱਚ ਇਹ ਲੱਗਿਆ ਹੋਇਆ ਤੀਸਰਾ ਪਾਠ, ਇਸ ਦੇ ਪ੍ਰਸ਼ਨ ਉੱਤਰ, ਸਾਰਾ ਬੁੱਕ ਵਰਕ ਅੱਜ ਦੀ ਕਲਾਸ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ। ਪਹਿਲਾ ਪ੍ਰਸ਼ਨ ਤੁਹਾਡੇ ਸਾਹਮਣੇ ਹੈ, ਇਸ ਪ੍ਰਸ਼ਨ ਦਾ ਪੂਰਾ ਉੱਤਰ ਮੈਂ ਐਕਸਪਲੇਨ ਕਰਾਂਗਾ, ਤੁਸੀਂ ਇਹਨੂੰ ਨੋਟ ਕਰ ਸਕਦੇ ਹੋ ਆਪਣੀ ਕਾਪੀ ਦੇ ਵਿੱਚ, ਠੀਕ ਹੈ। ਜਿਵੇਂ ਦੇਖੋ, ਪਹਿਲਾ ਪ੍ਰਸ਼ਨ ਦਿੱਤਾ ਹੋਇਆ ਆਪਾਂ ਨੂੰ, ਛਿੰਝ ਛਿਰਾਹਾਂ ਦੀ, ਛਿੰਝ ਛਿਰਾਹਾਂ ਦੀ ਦਾ ਮੇਲਾ ਕਿੱਥੇ ਲੱਗਦਾ ਹੈ, ਕਦੋਂ ਲੱਗਦਾ ਹੈ, ਇਸ ਮੇਲੇ ਦਾ ਇਹ ਨਾਂ ਕਿਵੇਂ ਪਿਆ? ਦੇਖੋ, ਛਿੰਝ ਛਿਰਾਹਾਂ ਦੀ, ਇੱਥੇ ਛੱਛਾ ਆਊਗਾ, ਛਿੰਝ ਛਿਰਾਹਾਂ ਦੀ ਦਾ ਮੇਲਾ ਜਿਹੜਾ ਇਹ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਹੈ ਗੜ੍ਹਸ਼ੰਕਰ, ਠੀਕ ਹੈ। ਗੜ੍ਹਸ਼ੰਕਰ ਤੋਂ ਚੜ੍ਹਦੇ ਪਾਸੇ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸੇ ਬੀੜ ਦੇ ਇਲਾਕੇ ਪਿੰਡ ਅਚਲਪੁਰ, ਪਿੰਡ ਦਾ ਨਾਂ ਹੈਗਾ ਅਚਲਪੁਰ, ਅਚਲਪੁਰ ਪਿੰਡ ਦੇ ਵਿੱਚ ਲੱਗਦਾ ਹਰ ਸਾਲ ਮੱਘਰ ਮਹੀਨੇ ਦੇ ਜੇਠੇ ਯਾਨੀ ਕਿ ਪਹਿਲੇ ਐਤਵਾਰ ਨੂੰ ਲੱਗਦਾ ਇਹ, ਠੀਕ ਹੈ। ਪਹਿਲੇ ਐਤਵਾਰ ਤੋਂ ਸ਼ੁਰੂ ਹੋ ਕੇ ਇਹ ਚਾਰ ਦਿਨ ਚੱਲਦਾ ਹੈਗਾ। ਦੇਖੋ ਕਿੱਥੇ ਲੱਗਦਾ, ਹੁਸ਼ਿਆਰਪੁਰ ਜ਼ਿਲ੍ਹੇ ਦਾ ਸ਼ਹਿਰ ਹੈ ਗੜ੍ਹਸ਼ੰਕਰ, ਠੀਕ ਹੈ। ਇਸ ਦੇ ਵਿੱਚ ਪਿੰਡ ਅੱਗੇ ਅਚਲਪੁਰ, ਅਚਲਪੁਰ ਪਿੰਡ ਦੇ ਵਿੱਚ ਲੱਗਦਾ। ਕਦੋਂ ਲੱਗਦਾ ਇਹ? ਮੱਘਰ ਮਹੀਨੇ ਦੇ, ਮਹੀਨਾ ਕਿਹੜਾ ਦੇਸੀ? ਮੱਘਰ, ਮੱਘਰ ਮਹੀਨੇ ਦੇ ਜੇਠੇ ਐਤਵਾਰ ਤੋਂ ਸ਼ੁਰੂ ਹੋ ਕੇ ਚਾਰ ਦਿਨ ਇਹ ਚੱਲਦਾ ਹੈ, ਠੀਕ ਹੈ। ਹੁਣ ਗੱਲ ਇਹ ਹੈ ਵੀ ਛੇ ਰਾਹਾਂ ਦਾ ਕੇਂਦਰ ਬਿੰਦੂ ਹੈ, ਇੱਦਾਂ ਇਹ ਪਿੰਡ ਹੈ, ਇੱਥੇ ਤਾਂ ਛੇ ਰਾਹ ਬਣਦੇ ਨੇ, ਠੀਕ ਹੈ। ਤਾਂ ਹੁਣ ਇਹ ਜਿਹੜੇ ਛੇ ਰਾਹ ਬਣਦੇ ਨੇ, ਇਸ ਕਰਕੇ ਇਹਨੂੰ ਕਿਹਾ ਜਾਂਦਾ ਛੇ ਰਾਹਾਂ। ਛੇ ਰਾਹਾਂ ਤੋਂ ਸ਼ਬਦ ਬਣ ਗਿਆ ਛਰਾਹਾਂ, ਠੀਕ ਹੈ। ਇਸ ਤਰੀਕੇ ਨਾਲ ਇੱਥੇ ਛੱਛਾ ਹੈਗਾ ਛਰਾਹਾਂ, ਤਾਂ ਇਸ ਤਰੀਕੇ ਨਾਲ ਇਸ ਮੇਲੇ ਦਾ ਨਾਮ ਪੈ ਗਿਆ ਛਿੰਝ ਛਿਰਾਹਾਂ ਦੀ। ਤਾਂ ਪਿੰਡ ਦਾ ਨਾਂ ਅਚਲਪੁਰ ਹੈ, ਉੱਥੇ ਛੇ ਰਾਹ ਬਣਦੇ ਨੇ, ਇਸ ਕਰਕੇ ਉਹਦਾ ਨਾਂ ਪੈ ਗਿਆ ਛਰਾਹਾਂ ਦੀ, ਛਿੰਝ ਛਿਰਾਹਾਂ ਦੀ। ਇਹ ਤੁਸੀਂ ਨੋਟ ਕਰ ਸਕਦੇ ਹੋ, ਠੀਕ ਹੈ। ਇੱਥੇ ਛੱਛਾ ਕਰ ਲਿਓ ਤੁਸੀਂ, ਠੀਕ ਹੈ, ਜਿਵੇਂ ਤੁਹਾਡਾ ਮਤਲਬ ਕਿ ਪ੍ਰਸ਼ਨ ਦੇ ਵਿੱਚ ਲਿਖਿਆ ਹੋਏਗਾ, ਠੀਕ ਹੈ। ਤਾਂ ਇਸ ਤਰੀਕੇ ਨਾਲ ਇਹਨੂੰ ਸਹੀ ਕਰ ਲਿਓ ਸਾਰੇ ਕਿਤੇ। ਤਾਂ ਛਰਾਹਾਂ ਸ਼ਬਦ ਹੈ ਇੱਥੇ, ਤਾਂ ਇਹਨੂੰ ਤੁਸੀਂ ਸਹੀ ਕਰਕੇ ਨੋਟ ਕਰ ਲਓ, ਠੀਕ ਹੈ। ਇਹਦਾ ਸਕਰੀਨਸ਼ਾਟ ਵੀ ਤੁਸੀਂ ਲੈ ਸਕਦੇ ਹੋ। ਅੱਗੇ ਆਪਾਂ ਗੱਲ ਕਰਦੇ ਹਾਂ ਜੋ ਆਪਣੇ ਕੋਲ ਅਗਲਾ ਪ੍ਰਸ਼ਨ ਹੈ, ਪ੍ਰਸ਼ਨ ਨੰਬਰ ਦੋ ਹੈ, ਠੀਕ ਹੈ। ਦੋ ਨੰਬਰ ਪ੍ਰਸ਼ਨ ਹੈਗਾ, ਇਸ ਦੇ ਵਿੱਚ ਕੀ ਪੁੱਛਿਆ ਗਿਆ ਹੈਗਾ ਪ੍ਰਸ਼ਨ ਨੰਬਰ ਦੋ ਦੇ ਵਿੱਚ? ਇੱਕ ਮਿੰਟ, ਤਾਂ ਦੇਖੋ, ਇਸ ਮੇਲੇ ਵਿੱਚ ਕਿਹੜੀਆਂ-ਕਿਹੜੀਆਂ ਰਸਮਾਂ ਨਿਭਾਈਆਂ ਜਾਂਦੀਆਂ ਹਨ? ਤਾਂ ਇਸ ਮੇਲੇ ਵਿੱਚ ਪਹੁੰਚਣ ਵਾਲੇ ਲੋਕ ਸਭ ਤੋਂ ਪਹਿਲਾਂ ਸਿੱਧ ਬਾਬਾ ਬਾਲਕ ਨਾਥ, ਦੇਖੋ ਸਿੱਧ ਬਾਬਾ ਬਾਲਕ ਨਾਥ ਦੇ ਮੰਦਿਰ ਵਿਖੇ ਮੱਥਾ ਟੇਕਦੇ ਨੇ, ਠੀਕ ਹੈ, ਮੰਨਤਾਂ ਮੰਨਦੇ ਨੇ, ਸੁੱਖਣਾ ਲਾਉਂਦੇ ਨੇ ਤੇ ਮੇਲੇ ਵਾਲੇ ਐਤਵਾਰ ਤੋਂ ਮਹੀਨਾ ਪਹਿਲਾਂ ਚਾਰ ਜੱਗ ਕਰਾਏ ਜਾਂਦੇ ਨੇ, ਠੀਕ ਹੈ। ਘਰਾਂ ਵਿੱਚ ਕੀ ਹੁੰਦਾ ਹੈ, ਮਤਲਬ ਕਿ ਮਾਹਾਂ ਦੀ ਦਾਲ ਬਣਦੀ ਹੈ, ਠੀਕ ਹੈ, ਦਾਲ ਮਾਹਾਂ ਦੀ ਛਿੰਝ ਛਿਰਾਹਾਂ ਦੀ, ਇਹ ਇੱਕ ਕਹਾਵਤ ਵੀ ਬਣੀ ਹੋਈ ਹੈ, ਦਾਲ ਮਾਹਾਂ ਦੀ ਛਿੰਝ ਛਿਰਾਹਾਂ ਦੀ, ਠੀਕ ਹੈ। ਇਸ ਤਰੀਕੇ ਨਾਲ ਇਹ ਪ੍ਰਸ਼ਨ ਦਾ ਜਿਹੜਾ ਉੱਤਰ ਹੈ ਤੁਸੀਂ ਇਹ ਨੋਟ ਕਰ ਸਕਦੇ ਹੋ। ਮੈਂ ਸਾਈਡ ਤੇ ਹੋ ਜਾਣਾ, ਤੁਸੀਂ ਇਹਨੂੰ ਨੋਟ ਕਰ ਲਓ, ਕਲਾਸ ਰੋਕ ਕੇ ਨੋਟ ਕਰ ਲਿਆ ਕਰੋ, ਠੀਕ ਹੈ। ਬਾਕੀ ਪਾਠ ਕਰਨੇ ਨੇ ਤਾਂ ਉਹਦੀਆਂ ਕਲਾਸਾਂ ਵੀ ਆਪਣੇ ਚੈਨਲ ਦੇ ਉੱਤੇ ਅਵੇਲੇਬਲ ਨੇ, ਤੁਸੀਂ ਉਹ ਵੀ ਦੇਖ ਸਕਦੇ ਹੋ, ਠੀਕ ਹੈ। ਤਾਂ ਆਪਾਂ ਗੱਲ ਕਰਦੇ ਹਾਂ ਇੱਥੇ ਤਿੰਨ ਨੰਬਰ ਪ੍ਰਸ਼ਨ ਹੈ ਆਪਣੇ ਕੋਲ, ਠੀਕ ਹੈ। ਤਿੰਨ ਨੰਬਰ ਪ੍ਰਸ਼ਨ ਦੇ ਵਿੱਚ ਕੀ ਹੈ? ਕਿਸਾਨੀ ਜੀਵਨ ਅਤੇ ਆਮ ਲੋਕਾਂ ਦਾ ਇਸ ਮੇਲੇ ਨਾਲ ਸੰਬੰਧ ਕਿਵੇਂ ਜੁੜਿਆ ਹੋਇਆ ਹੈਗਾ? ਮੇਲੇ ਦੇ ਦਿਨਾਂ ਵਿੱਚ ਕਿਸਾਨ ਨੇ ਜਿਹੜੇ ਉਹ ਮੱਕੀ ਦੀ ਸੰਭਾਲ ਅਤੇ ਕਣਕ ਦੀ ਬਿਜਾਈ ਦਾ ਕੰਮ ਖਤਮ ਕਰਕੇ, ਠੀਕ ਹੈ, ਮੇਲੇ ਵਿੱਚ ਹਿੱਸਾ ਲੈਣ ਲਈ ਵਿਹਲੇ ਹੋ ਜਾਂਦੇ ਨੇ, ਫਿਰ ਉਹ ਮੇਲੇ 'ਚ ਆ ਜਾਂਦੇ ਨੇ, ਠੀਕ ਹੈ। ਉੱਥੇ ਪੁਰਾਣੇ ਸਮੇਂ ਵਿੱਚ ਇਸ ਮੇਲੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਬਾਜ਼ਾਰ ਲੱਗਣ ਕਰਕੇ ਲੋਕ ਇੱਥੋਂ ਕੀ ਕਰਦੇ ਸੀਗੇ, ਸਾਲ ਭਰ ਦਾ ਸਮਾਨ ਖਰੀਦ ਲੈਂਦੇ ਸੀਗੇ। ਆਮ ਲੋਕਾਂ ਦਾ ਸੰਬੰਧ ਕਿਵੇਂ ਹੈ? ਉਹ ਇੱਥੇ ਤੋਂ ਸਮਾਨ ਖਰੀਦਦੇ ਸੀ ਪੂਰਾ ਸਾਲ ਜਿਹੜਾ ਉਹਨਾਂ ਨੇ ਵਰਤਣਾ ਹੈ। ਕਿਸਾਨ ਵਿਹਲੇ ਹੋ ਜਾਂਦੇ ਸੀ ਕਣਕ ਦੀ ਬਿਜਾਈ ਕਰਕੇ, ਠੀਕ ਹੈ। ਇਸ ਤਰੀਕੇ ਨਾਲ ਇੱਥੇ ਇਹ ਆਮ ਲੋਕਾਂ ਦਾ ਅਤੇ ਕਿਸਾਨਾਂ ਦਾ ਸੰਬੰਧ ਜੁੜਿਆ ਹੋਇਆ ਹੈਗਾ। ਤੁਸੀਂ ਇਹ ਪ੍ਰਸ਼ਨ ਦਾ ਜਿਹੜਾ ਉੱਤਰ ਹੈ ਤੁਸੀਂ ਬੱਚਿਓ ਇਹ ਨੋਟ ਕਰ ਸਕਦੇ ਹੋ। ਅੱਗੇ ਦਿੱਤਾ ਹੋਇਆ ਚਾਰ ਨੰਬਰ ਪ੍ਰਸ਼ਨ। ਚਾਰ ਨੰਬਰ ਪ੍ਰਸ਼ਨ ਦੇ ਵਿੱਚ ਕੀ ਹੈਗਾ? ਦੇਖੋ, ਚਾਰ ਨੰਬਰ ਪ੍ਰਸ਼ਨ ਹੈ ਜਿਹੜਾ, ਇਸ ਦੇ ਵਿੱਚ ਲਿਖਿਆ ਹੋਇਆ ਹੈਗਾ, ਸਮੇਂ ਦੇ ਬੀਤਣ ਨਾਲ ਇਸ ਮੇਲੇ ਵਿੱਚ ਕਿਹੜਾ ਅੰਤਰ ਵੇਖਣ ਨੂੰ ਮਿਲਿਆ ਹੈ? ਇਹ ਪ੍ਰਸ਼ਨ ਹੈਗਾ, ਇਸ ਦਾ ਉੱਤਰ ਕੀ ਲਿਖਣਾ ਹੈਗਾ ਤੁਸੀਂ ਦੇਖੋ ਇੱਥੇ ਤੋਂ, ਸਮੇਂ ਦੇ ਬੀਤਣ ਨਾਲ ਇਸ ਮੇਲੇ ਦਾ ਰੰਗ ਬਦਲ ਗਿਆ ਹੈ। ਹੁਣ ਇਸ ਵਿੱਚ ਪੁਰਾਣੀ ਤਕਨੀਕ ਵਾਲੀਆਂ ਜਿਹੜੇ ਫੋਟੋਗ੍ਰਾਫਰ ਨੇ, ਪਹਿਲਾਂ ਉਹ ਇੱਦਾਂ ਫੋਟੋਆਂ ਦੇਖਿਆ ਕਰਦੇ ਸੀ, ਇੱਦਾਂ ਅੱਖ ਜਿਹੀ ਲਗਾ ਕੇ, ਠੀਕ ਹੈ। ਉਹ ਚੀਜ਼ਾਂ ਜਿਹੜੀਆਂ ਇੱਥੇ ਮਤਲਬ ਕਿ ਹੁਣ ਹੈ ਨਹੀਂ ਗੀਆਂ ਹੁਣ, ਠੀਕ ਹੈ। ਉਹ ਦੁਕਾਨਾਂ ਸੀ ਜਿਹੜੀਆਂ ਉਹ ਹੈ ਨਹੀਂ ਗੀਆਂ। ਬਲਦਾਂ ਦੀ ਭਾਰੀ ਮੰਡੀ ਲੱਗਦੀ ਹੁੰਦੀ ਸੀ ਇੱਥੇ, ਠੀਕ ਹੈ। ਸ਼ਿੰਗਾਰੇ ਹੋਏ ਊਠ ਇਸ ਮੰਡੀ ਦੇ ਵਿੱਚ ਆਉਂਦੇ ਸੀਗੇ। ਤਾਂ ਇਹ ਚੀਜ਼ਾਂ ਜਿਹੜੀਆਂ ਹੁਣ ਉੱਥੇ ਦੇਖਣ ਨੂੰ ਨਹੀਂ ਮਿਲਦੀਆਂ। ਇਸ ਤਰੀਕੇ ਨਾਲ ਇਹ ਜਿਹੜਾ ਮੇਲਾ ਹੈਗਾ ਇਹ ਬਦਲ ਚੁੱਕਿਆ ਹੈਗਾ। ਅੱਗੇ ਦੋਸਤੋ ਪੰਜ ਨੰਬਰ ਪ੍ਰਸ਼ਨ, ਇਸ ਦੇ ਵਿੱਚ ਕੀ ਹੈਗਾ? ਪੁਰਾਣੇ ਸਮੇਂ ਵਿੱਚ ਇਸ ਮੇਲੇ ਪ੍ਰਤੀ ਲੋਕਾਂ ਦਾ ਉਤਸ਼ਾਹ ਕਿਹੋ ਜਿਹਾ ਹੁੰਦਾ ਸੀ? ਦੇਖੋ, ਛਿੰਝ ਛਿਰਾਹਾਂ ਦੀ ਮੇਲੇ ਨੂੰ ਮਨਾਉਣ ਲਈ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਕਈ ਦਿਨ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਸੀਗੀਆਂ। ਕੱਚੇ ਰਾਹਾਂ ਨੂੰ ਲਿਪਿਆ ਪੋਚਿਆ ਜਾਂਦਾ ਸੀ, ਬੈਠਕਾਂ ਨੂੰ ਸ਼ਿੰਗਾਰਿਆ ਜਾਂਦਾ ਸੀ। ਮੇਲੇ ਤੋਂ ਪਹਿਲਾਂ ਮਹਿਮਾਨਾਂ ਦਾ ਆਉਣਾ ਸ਼ੁਰੂ ਹੋ ਜਾਂਦਾ ਸੀ। ਪਿੰਡ ਦੇ ਲੋਕ ਸੀ ਜਿਹੜੇ, ਉਹਨਾਂ ਦੇ ਮਹਿਮਾਨ ਆਉਣੇ ਸ਼ੁਰੂ ਹੋ ਜਾਂਦੇ ਸੀਗੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਮੇਲੇ ਦੇ ਵਿੱਚ ਵੱਡੀ ਰੌਣਕ ਹੁੰਦੀ ਸੀਗੀ, ਠੀਕ ਹੈ।
ਅੱਗੇ ਛਿਰਾਹਾਂ ਦੀ ਛਿੰਝ ਮੇਲੇ ਦਾ ਦ੍ਰਿਸ਼ ਜਿਹੜਾ ਇਹ ਆਪਾਂ ਨੇ ਪੇਸ਼ ਕਰਨਾ ਹੈਗਾ, ਦ੍ਰਿਸ਼ ਵਰਣਨ ਕਰਨਾ ਹੈਗਾ। ਇਸ ਮੇਲੇ ਵਿੱਚ ਸ਼ਾਮਲ ਹੋਣ ਲਈ ਪੰਜਾਬ ਤੇ ਹਿਮਾਚਲ ਦੇ ਲੋਕ ਦੂਰੋਂ ਦੂਰੋਂ ਪਹੁੰਚਦੇ ਸਨ। ਅਸਮਾਨ ਛੂੰਹਦੇ ਚੰਡੋਲ ਹੁੰਦੇ ਸੀਗੇ, ਠੀਕ ਹੈ। ਤੇ ਇਸ ਤੋਂ ਇਲਾਵਾ ਚੰਡੋਲ ਸ਼ਿੰਗਾਰੇ ਹੁੰਦੇ ਸੀ, ਮੁਟਿਆਰਾਂ ਦੀ ਮਨਿਆਰੀ ਦੀਆਂ ਦੁਕਾਨਾਂ ਤੇ ਭੀੜ ਜੁੜੀ ਹੋਈ ਹੁੰਦੀ ਸੀਗੀ। ਗੱਭਰੂ ਟੋਲੀਆਂ ਬਣਾ ਕੇ ਘੁੰਮ ਰਹੇ ਹੁੰਦੇ ਸਨ। ਪਿਛਲੇ ਡੇਢ ਕੁ ਦਹਾਕੇ ਤੋਂ, ਲਗਭਗ ਪੰਦਰਾਂ ਕੁ ਸਾਲਾਂ ਤੋਂ ਤਿੰਨ ਰੋਜ਼ਾ ਖੇਡ ਤੇ ਸੱਭਿਆਚਾਰਕ ਮੇਲਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈਗਾ, ਠੀਕ ਹੈ। ਤਾਂ ਇਸ ਨੂੰ ਤੁਸੀਂ ਇਸ ਤਰੀਕੇ ਨਾਲ ਨੋਟ ਕਰ ਸਕਦੇ ਹੋ। ਇਹ ਸਾਰਾ ਪ੍ਰਸ਼ਨ ਸੀ ਜਿਹੜਾ, ਇਸ ਦਾ ਉੱਤਰ ਇਹ ਨੋਟ ਕਰਨਾ ਹੈਗਾ। ਅੱਗੇ ਆਪਣੇ ਕੋਲ ਕੁਝ ਸ਼ਬਦ ਦਿੱਤੇ ਹੋਏ ਨੇਗੇ, ਇਹਨਾਂ ਸ਼ਬਦਾਂ ਦੇ ਆਪਾਂ ਨੇ ਵਾਕ ਬਣਾਉਣੇ ਨੇ। ਨਾਲੇ ਤਾਂ ਆਪਾਂ ਨੇ ਮੀਨਿੰਗ ਦੱਸਣਾ, ਨਾਲੇ ਇਹਨਾਂ ਦੇ ਜਿਹੜੇ ਵਾਕ ਬਣਦੇ ਸੀਗੇ ਉਹ ਵਾਕ ਆਪਾਂ ਨੇ ਬਣਾਉਣੇ ਨੇ। ਜਿਵੇਂ ਘੁੱਗ ਵਸਦੇ ਸ਼ਬਦ ਦਿੱਤਾ ਹੋਇਆ ਆਪਾਂ ਨੂੰ, ਘੁੱਗ ਵਸਦੇ, ਇਹਦਾ ਅਰਥ ਹੁੰਦਾ ਵੀ ਸੰਘਣੀ ਆਬਾਦੀ ਵਾਲੇ। ਅੱਤਵਾਦ ਦੇ ਦੌਰ ਨੇ ਘੁੱਗ ਵਸਦੇ ਪਿੰਡਾਂ ਨੂੰ ਉਜਾੜ ਦਿੱਤਾ। ਅੱਗੇ ਆਪ ਮੁਹਾਰੇ ਸ਼ਬਦ ਦਿੱਤਾ ਹੋਇਆ, ਆਪ ਮੁਹਾਰੇ ਦਾ ਅਰਥ ਹੁੰਦਾ ਬੇਕਾਬੂ ਹੋਏ, ਠੀਕ ਹੈ। ਨੌਜਵਾਨ ਆਪ ਮੁਹਾਰੇ ਮੇਲਿਆਂ ਵਿੱਚ ਪਹੁੰਚ ਜਾਂਦੇ ਹਨ, ਠੀਕ ਹੈ। ਇਹਨਾਂ ਸ਼ਬਦਾਂ ਦੇ ਵਾਕ ਤੁਸੀਂ ਇਸ ਤਰ੍ਹਾਂ ਇੱਥੇ ਤੋਂ ਦੇਖ ਕੇ ਬਣਾ ਸਕਦੇ ਹੋ। ਅੱਗੇ ਆਪਣੇ ਕੋਲ ਸੁਸ਼ੋਭਿਤ, ਠੀਕ ਹੈ, ਯਾਨੀ ਕਿ ਸੁੰਦਰ, ਸਜਿਆ ਹੋਇਆ। ਤਲਵੰਡੀ ਸਾਬੋ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ, ਠੀਕ ਹੈ। ਅੱਗੇ ਨਤਮਸਤਕ ਹੋਣਾ, ਨਤਮਸਤਕ ਹੋਣਾ ਯਾਨੀ ਕਿ ਸਤਿਕਾਰ ਨਾਲ ਸਿਰ ਝੁਕਾ ਕੇ ਖੜੇ ਹੋਣਾ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਹਰ ਰੋਜ਼ ਸੰਗਤਾਂ ਨਤਮਸਤਕ ਹੁੰਦੀਆਂ ਨੇਗੀਆਂ, ਠੀਕ ਹੈ। ਇਸ ਤਰੀਕੇ ਨਾਲ ਇਹਦਾ ਆਨਸਰ ਤੁਸੀਂ ਇੱਥੇ ਤੋਂ ਲਿਖ ਸਕਦੇ ਹੋ, ਨੋਟ ਕਰ ਸਕਦੇ ਹੋ। ਅੱਗੇ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਜੋ ਸ਼ਬਦ ਦਿੱਤੇ ਹੋਏ ਨੇਗੇ, ਇਹ ਸ਼ਬਦ ਨੇਗੇ ਸਰਸ਼ਾਰ ਕਰ ਦੇਣਾ, ਯਾਨੀ ਕਿ ਆਨੰਦ ਨਾਲ ਭਰ ਦੇਣਾ। ਸੱਭਿਆਚਾਰਕ ਮੇਲੇ ਰੂਹ ਨੂੰ ਸਰਸ਼ਾਰ ਕਰ ਦਿੰਦੇ ਨੇਗੇ, ਠੀਕ ਹੈ। ਪ੍ਰਦਰਸ਼ਨੀ, ਇਹਦਾ ਅਰਥ ਹੁੰਦਾ ਨੁਮਾਇਸ਼, ਠੀਕ ਹੈ। ਬਾਬਾ ਫਰੀਦ ਮੇਲੇ ਵਿੱਚ ਪੁਰਾਤਨ ਸਮਾਨ ਦੀ ਪ੍ਰਦਰਸ਼ਨੀ ਲੱਗਦੀ ਹੈ, ਇਹਨੂੰ ਇਦਾਂ ਲਿਖ ਸਕਦੇ ਹੋ, ਠੀਕ ਹੈ। ਅੱਗੇ ਆਪਣੇ ਕੋਲ ਸ਼ਬਦ ਪੱਬਾਂ ਭਾਰ ਹੋਣਾ, ਇਹਦਾ ਅਰਥ ਹੁੰਦਾ ਵੀ ਤਤਪਰ ਹੋ ਜਾਣਾ, ਤਿਆਰ ਹੋ ਜਾਣਾ, ਕਿਸੇ ਚੀਜ਼ ਲਈ ਉਤਸ਼ਾਹਿਤ ਹੋ ਜਾਣਾ, ਹਨਾ। ਪੰਜਾਬੀ ਲੋਕ ਮਹਿਮਾਨਾਂ ਦੇ ਸਤਿਕਾਰ ਲਈ ਪੱਬਾਂ ਭਾਰ ਹੋ ਜਾਂਦੇ ਨੇ। ਅੱਗੇ ਹਫੜਾ ਦਫੜੀ, ਇਹਦਾ ਅਰਥ ਹੁੰਦਾ ਵੀ ਘਬਰਾ ਕੇ ਜਿੱਧਰ ਮੂੰਹ ਆਏ ਦੌੜਨਾ, ਵੀ ਲੋਕਾਂ 'ਚ ਭੀੜ ਭੜੱਕੇ 'ਚ ਰੌਲਾ ਰੱਪਾ ਪੈ ਗਿਆ, ਹਫੜਾ ਦਫੜੀ ਮੱਚ ਗਈ, ਠੀਕ ਹੈ। ਮੇਲੇ ਵਿੱਚ ਲੜਾਈ ਹੋਣ ਕਾਰਨ ਹਫੜਾ ਦਫੜੀ ਮੱਚ ਗਈ, ਠੀਕ ਹੈ। ਤਾਂ ਇਸ ਨੂੰ ਤੁਸੀਂ ਇਦਾਂ ਨੋਟ ਕਰ ਸਕਦੇ ਹੋ। ਅੱਗੇ ਆਪਣੇ ਕੋਲ ਅਸਮਾਨ ਛੂੰਹਦੇ, ਇਹਦਾ ਅਰਥ ਹੁੰਦਾ ਵੀ ਬਹੁਤ ਉੱਚੇ, ਠੀਕ ਹੈ, ਉੱਚੇ ਉੱਚੇ। ਤਾਂ ਵੱਡੇ ਸ਼ਹਿਰਾਂ ਵਿੱਚ ਅਸਮਾਨ ਛੂੰਹਦੀਆਂ ਬਿਲਡਿੰਗਾਂ ਬਣੀਆਂ ਹੋਈਆਂ ਹਨ। ਇਹਦਾ ਉੱਤਰ ਇਦਾਂ ਲਿਖ ਸਕਦੇ ਹੋ ਤੁਸੀਂ, ਠੀਕ ਹੈ। ਅੱਗੇ ਆਪਣੇ ਕੋਲ ਦੂਣ ਸਵਾਇਆ, ਇਹਦਾ ਅਰਥ ਹੁੰਦਾ ਬਹੁਤ ਵੱਧ ਜਾਣਾ, ਠੀਕ ਹੈ। ਪੰਜਾਬੀ ਲੋਕਾਂ ਦਾ ਚਾਅ ਮੇਲਿਆਂ ਦੌਰਾਨ ਦੂਣ ਸਵਾਇਆ ਹੋ ਜਾਂਦਾ ਹੈ, ਠੀਕ ਹੈ। ਤਾਂ ਇਸ ਤਰੀਕੇ ਨਾਲ ਇਸ ਦਾ ਜਿਹੜਾ ਆਨਸਰ ਸੀ ਉਹ ਤੁਸੀਂ ਲਿਖ ਸਕਦੇ ਹੋ। ਆਪਣੇ ਕੋਲ ਇਹ ਪਾਠ ਪੂਰਾ ਹੋ ਚੁੱਕਿਆ ਹੈਗਾ। ਇਸ ਤੋਂ ਇਲਾਵਾ ਜੇਕਰ ਤੁਸੀਂ ਬਾਕੀ ਪਾਠ ਵੀ ਕਰਨੇ ਨੇ ਤਾਂ ਤੁਸੀਂ ਇਸ Meri Class ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈਗਾ, ਜਾਂ ਤੁਸੀਂ Meri Class ਨੂੰ ਸਬਸਕ੍ਰਾਈਬ ਕਰ ਲਓਗੇ, ਇੱਥੇ ਤੁਹਾਨੂੰ ਸਾਰੇ ਪਾਠ ਵੇਖਣ ਨੂੰ ਮਿਲ ਜਾਣਗੇ। Thank you so much.